ਮੱਕੀ ਆ ਜੀ।
ਨਿਰੀ ਮੱਕੀ, ਸੋਆਬੀਨ, ਜੌਂ ਤੇ ਤੁੱਕਿਆਂ ਦਾ ਫੀਡ ਵਿੱਚ ਰਗੜ ਕੇ ਬਣਾਇਆ ਹੋਇਆ, ਘੋਟਾ ਪੂਰਾ ਸੋਟੇ ਦੇ ਨਾਲ ਲਾਇਆ ਹੋਇਆ।
ਜੇ ਉਹ ਉੱਥੇ ਹੋ ਗਏ ਠੀਕ ਆ, ਨਹੀਂ ਨੇੜੇ।
ਉਹ ਜਿਵੇਂ ਕਹਿੰਦੇ ਨੇ, ਰਾਤੀ ਤਿੰਨ ਵਾਰੀ ਰਗੜੀ, ਮੈਂ ਰਗੜੀ ਅਮਲੀਆ ਭੰਗ, ਮੈਂ ਰਾਤੀ ਤਿੰਨ ਵਾਰੀ ਰਗੜੀ ਰਗੜੀ ਅਮਲੀਆ ਭੰਗ। ਇਹ ਭੰਗ ਰਗੜੀ ਹੈ, ਬਹੁਤ ਵਧੀਆ ਭੰਗ, ਬੱਕਰੀਆਂ ਦੀ ਭੰਗ। ਤੇ ਰਾਜੂ ਜਮਾ ਨਹੀਂ ਮੰਨਦਾ ਸੰਗ, ਕੁੜਤੀ ਤੰਗੋ ਤੰਗ। ਜੈ ਬਾਬਿਆਂ ਦੀ, ਜੈ ਖਾਨ ਸਾਹਿਬ ਦੀ। ਸਾਡੇ ਤੁੱਕੇ ਅਸੀਂ ਲੈ ਕੇ ਆਏ ਆ ਸਪੈਸ਼ਲ ਤੇ ਜੰਮੂ ਕਸ਼ਮੀਰ ਮੈਂ ਇਹਨਾਂ ਦੇ ਨਾਲ ਰੂਟ ਕੱਢਿਆ ਕਈ ਦਿਨ, ਗੱਡੀ ਕਾਲੀ ਦੇ ਵਿੱਚ ਬੈਠ ਕੇ। ਆਹ ਖੜੀ ਹੈ ਗੱਡੀ, ਮੇਰਾ ਖਿਆਲ ਹੋ ਸਕਦਾ ਇਹ 'ਚ ਆਪਾਂ ਰੂਟ ਕੱਢਿਆ ਤੇ ਮੇਰੇ ਵੀਰਾਂ ਤੋਂ ਉੱਥੇ ਦਬਾ ਦਬ ਜਨਾਨੀਆਂ ਬੰਦਿਆਂ ਤੋਂ ਅਸੀਂ ਤੁੱਕਾ ਇਕੱਠਾ ਕਰਾਇਆ, ਦੋ ਹਜ਼ਾਰ ਟਨ। ਉਹ ਸਾਡੇ ਦੋ ਚਾਰ ਟਰਾਲੇ ਭਰ ਕੇ ਸਾਡੀਆਂ ਚੱਕੀਆਂ ਤੇ।